ਮੇਰੇ ਚੈਨਲ ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਆਓ ਅੱਜ ਆਪਾਂ ਬੇਸਣ ਦੀ ਇੱਕ ਬਹੁਤ ਕੰਮ ਆਉਣ ਵਾਲੀ ਰੈਸਪੀ ਬਣਾਈਏ। ਗੈਸ ਨੂੰ ਮੈਂ ਚਾਲੂ ਕਰ ਲਿਆ। ਇੱਕ ਵਾਰ ਇਸ ਨੂੰ ਆਪਾਂ ਫੁੱਲ ਫਲੇਮ ਤੇ ਰੱਖਾਂਗੇ। ਕੜਾਹੀ ਨੂੰ ਗਰਮ ਕਰਾਂਗੇ ਤੇ ਇਹਦੇ ਵਿੱਚ ਪਾਵਾਂਗੇ ਆਪਾਂ, ਮੈਂ ਅੱਜ ਇੱਕ ਬੇਸਣ ਦੀ ਰੈਸਪੀ ਬਣਾਉਣ ਲੱਗੀ ਹਾਂ ਜਿਹੜੀ ਕਿ ਇੱਕ ਦਵਾਈ ਦਾ ਕੰਮ ਵੀ ਕਰਦੀ ਹੈ। ਇਸ ਰੈਸਪੀ ਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਇਹ ਬੇਸਣ ਦਾ ਰੈਸਪੀ ਨਹੀਂ, ਇੱਕ ਦਵਾਈ ਦਾ ਵੀ ਕੰਮ ਕਰਦੀ ਹੈ। ਇੱਕ ਕੜਛੀ ਬੇਸਣ ਲਊਂਗੀ ਫੁੱਲ ਭਰ ਕੇ, ਤਾਂ ਮੈਂ ਅੱਧੀ ਕੜਛੀ ਘਿਓ ਦੀ ਪਾਉਂਗੀ। ਇਹ ਆਪਾਂ ਦੇਸੀ ਘਿਓ ਯੂਜ਼ ਕਰਨਾ ਇਹਦੇ ਵਿੱਚ, ਕਿਉਂਕਿ ਇਹ ਇੱਕ ਦਵਾਈ ਬਣਾ ਰਹੀ ਹਾਂ ਮੈਂ। ਅੱਧੀ ਕੜਛੀ ਮੈਂ ਪਾਈ ਹੈ, ਬੇਸਣ ਮੈਂ ਫੁੱਲ ਭਰ ਕੇ ਲਊਂਗੀ। ਇਹਨੂੰ ਹੁਣ ਗਰਮ ਹੋਣ ਦਊਂਗੀ। ਘਿਓ ਆਪਣਾ ਗਰਮ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਇੱਕ ਫੁੱਲ ਭਰੀ ਹੋਈ ਕੜਛੀ ਬੇਸਣ ਦੀ। ਇਹਦੇ ਵਿੱਚ ਘਿਓ ਸੀਗਾ, ਇਸ ਕਰਕੇ ਨਹੀਂ ਲੱਗਿਆ ਜਿਹੜਾ, ਉਹ ਵੀ ਆਪਾਂ ਲਾਹ ਲਾਂਗੇ। ਇਹਨੂੰ ਆਪਾਂ ਭੁੰਨਾਂਗੇ ਲੋ ਫਲੇਮ ਤੇ। ਫਿਰ ਬਸ ਥੋੜਾ ਜਿਹਾ ਲੋ ਫਲੇਮ ਤੇ ਭੁੰਨ ਕੇ ਥੋੜਾ ਮੀਡੀਅਮ ਕਰ ਦਾਂਗੇ। ਜਦੋਂ ਆਪਾਂ ਬੇਸਣ ਨੂੰ ਨਾ ਲੋ ਫਲੇਮ ਤੇ ਭੁੰਨਾਂਗੇ, ਇਹ ਜਿਵੇਂ ਜਿਵੇਂ ਭੁੱਜਦਾ ਜਾਊਗਾ ਨਾ, ਉਵੇਂ ਉਵੇਂ ਘਿਓ ਛੱਡ ਦੂਗਾ। ਹੁਣ ਆਪਾਂ ਨੂੰ ਐਂ ਲੱਗਦਾ ਨਾ ਵੀ ਇਹ ਘੱਟ ਹੈ ਘਿਓ, ਪਰ ਇਹ ਫਿਰ ਹੌਲੀ ਹੌਲੀ ਆਪੇ ਘਿਓ ਛੱਡ ਕੇ ਪਤਲਾ ਹੋ ਜਾਊਗਾ ਬਿਲਕੁਲ। ਇਹਨੂੰ ਨਾ ਤੁਸੀਂ ਐਂਡ ਤੱਕ ਦੇਖਿਓ। ਇਹ ਇੱਕ ਜ਼ੁਕਾਮ ਖਾਂਸੀ ਵਾਸਤੇ ਬਹੁਤ ਹੀ ਅੱਛੀ ਦਵਾਈ ਹੈ ਵੀ ਜਿਹਨੂੰ ਤੁਹਾਨੂੰ ਜੇਕਰ ਇਹ ਤੁਸੀਂ ਯੂਜ਼ ਕਰੋਗੇ ਨਾ, ਤੁਹਾਨੂੰ ਦਵਾਈ ਲੈਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਪਊਗੀ ਤੇ ਨਾ ਹੀ ਇਹਦਾ ਕੋਈ ਨੁਕਸਾਨ ਹੈ। ਤੇ ਅਸੀਂ ਤਾਂ ਬਹੁਤ ਸਮੇਂ ਤੋਂ ਮੇਰੀ ਸਾਸੂ ਮਾਂ ਤੋਂ ਇਹੀ ਸਿੱਖਿਆ। ਮੈਂ ਕਦੇ ਵੀ ਆਪਦੇ ਬੱਚਿਆਂ ਨੂੰ ਕਦੇ ਵੀ ਖਾਂਸੀ ਜ਼ੁਕਾਮ ਦੀ ਦਵਾਈ ਨਹੀਂ ਦਿੱਤੀ, ਮੈਂ ਇਹੀ ਵਰਤਦੀ ਹਾਂ ਹਮੇਸ਼ਾ। ਤੇ ਹੁਣ ਮੈਂ ਆਪਦੀਆਂ ਬੇਟੀਆਂ ਨੂੰ ਤੇ ਬੱਚਿਆਂ ਨੂੰ ਵੀ ਇਹੀ ਕਹਿੰਦੀ ਹਾਂ। ਕਈ ਵਾਰੀ ਉਹ ਦਵਾਈ ਦਿੰਦੇ ਨੇ, ਕਿਉਂਕਿ ਉਹ ਸਰਵਿਸਾਂ ਵਾਲੇ ਨੇਗੇ, ਉਹਨਾਂ ਕੋਲ ਕਈ ਵਾਰੀ ਟਾਈਮ ਨਹੀਂ ਹੁੰਦਾ। ਮੈਂ ਇਹਦੇ ਵਿੱਚ ਜੋ ਬੇਸਣ ਦਾ, ਤੁਸੀਂ ਇਹਨੂੰ ਪ੍ਰਸ਼ਾਦ ਜਾਂ ਕੜਾਹ ਨਾ ਸਮਝਿਓ, ਇਹ ਇੱਕ ਦਵਾਈ ਬਣਾ ਰਹੀ ਹਾਂ। ਇਸ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਲਾਸਟ ਜਾ ਕੇ ਜੋ ਜੋ ਮੈਂ ਚੀਜ਼ਾਂ ਪਾਉਣੀਆਂ ਨੇ ਇਹਦੇ ਵਿੱਚ, ਉਹ ਤੁਹਾਨੂੰ ਪਤਾ ਲੱਗ ਜਵੇ, ਤਾਂ ਕਿ ਤੁਸੀਂ ਵੀ ਬਣਾ ਸਕੋ। ਜਿਸ ਦਿਨ ਤੁਹਾਨੂੰ ਵੱਡਿਆਂ ਨੂੰ ਜਾਂ ਤੁਹਾਡੇ, ਚਾਹੇ ਉਹ ਤੁਹਾਡਾ 1 ਸਾਲ ਦਾ ਬੱਚਾ ਹੈ ਜਦੋਂ ਹੀ ਤੁਹਾਨੂੰ ਲੱਗੇ ਵੀ ਇਹਨੂੰ ਹੁਣ ਜ਼ੁਕਾਮ ਹੋਣਾ ਸ਼ੁਰੂ ਹੋ ਰਿਹਾ ਹੈ, ਤਾਂ ਤੁਸੀਂ ਇਹ ਉਹਨੂੰ ਸੌਣ ਵੇਲੇ ਬਣਾ ਕੇ ਦੇਣਾ। ਇਸੇ ਤਰ੍ਹਾਂ ਜਿਵੇਂ ਮੈਂ ਬਣਾਉਂਗੀ, ਤੁਸੀਂ ਲਾਸਟ ਤੱਕ ਦੇਖਿਓ, ਤੁਹਾਨੂੰ ਬਿਲਕੁਲ ਵੀ ਜ਼ੁਕਾਮ ਦੀ ਦਵਾਈ ਦੇਣ ਦੀ ਜ਼ਰੂਰਤ ਨਹੀਂ ਪਊਗੀ, ਕਿਉਂਕਿ ਇਹ ਬੇਸਨ ਆ ਜਿਹੜਾ, ਇਹ ਵੀ ਖੁਸ਼ਕ ਕਰਦਾ। ਜੋ ਮੈਂ ਇਹਦੇ ਵਿੱਚ ਸਮਾਨ ਪਾਉਂਗੀ, ਉਹ ਵੀ ਜ਼ੁਕਾਮ ਨੂੰ ਬਿਲਕੁਲ ਠੀਕ ਕਰ ਦਿੰਦਾ। ਦਵਾਈ ਦੀ ਮੈਂ ਕਦੇ ਵੀ ਆਪਦੇ ਬੱਚਿਆਂ ਨੂੰ, ਬੜੇ ਵੀ ਹੋ ਗਏ ਨੇ, ਕਦੇ ਵੀ ਦਵਾਈ ਨਹੀਂ ਜ਼ੁਕਾਮ ਦੀ ਦਿੱਤੀ, ਨਾ ਮੈਂ ਲਈ ਹੈ, ਕਿਉਂਕਿ ਮੇਰੀ ਸਾਸੂ ਮਾਂ ਇਹੀ ਬਣਾਉਂਦੀ ਸੀ। ਮੇਰੇ ਪੇਕਿਆਂ 'ਚ ਨਹੀਂ ਸੀ ਬਣਦਾ, ਪਰ ਮੇਰੇ ਸਹੁਰਿਆਂ ਦੇ ਜੋ ਜੋ ਉਹ ਬਣਾਉਂਦੇ ਸੀ ਚੀਜ਼ਾਂ, ਮੈਂ ਉਹ ਸਾਰੀਆਂ ਸਿੱਖੀਆਂ ਨੇਗੀਆਂ ਤੇ ਆਪਦੇ ਬੱਚਿਆਂ ਨੂੰ ਉਹੀ ਉਹੀ ਦਿੱਤੀਆਂ ਨੇ। ਤੁਸੀਂ ਵੀ ਇਸੇ ਤਰ੍ਹਾਂ ਵੱਡਿਆਂ ਤੋਂ ਕੁਛ ਨਾ ਕੁਛ, ਜਿਹੜੇ ਵੀ ਤੁਹਾਡੇ ਘਰ 'ਚ ਨੁਸਖੇ ਚੱਲਦੇ ਨੇ, ਉਹ ਵਰਤਿਆ ਕਰੋ। ਤੇ ਲਾਸਟ ਤੇ ਜੋ ਮੈਂ ਪਾਉਂਗੀ, ਉਹਨੂੰ ਜ਼ਰੂਰ ਦੇਖਿਓ ਫਿਰ, ਤਾਂ ਕਿ ਤੁਸੀਂ ਵੀ ਆਸਾਨੀ ਨਾਲ ਇਹ ਬਣਾ ਸਕੋ। ਇਹ ਦੋ ਜਣਿਆਂ ਦੇ ਖਾਣ ਨੂੰ, ਪੀਣ ਲੈਣ ਵਾਸਤੇ ਕਾਫੀ ਹੈ।
3.
ਹੁਣ ਇਹ ਆਪਣਾ ਬੇਸਨ ਬਿਲਕੁਲ ਮੈਂ ਲੋ ਫਲੇਮ ਤੇ ਭੁੰਨਿਆ, ਹਲਕੀ ਅੱਗ ਤੇ। ਤੇ ਹੁਣ ਇਹ ਆਪਣਾ ਦੇਖੋ ਰੰਗ ਚੇਂਜ ਹੋ ਗਿਆ ਬਿਲਕੁਲ। ਹੁਣ ਇਸ ਸਟੇਜ ਤੇ ਮੈਂ ਇਹਦੇ ਵਿੱਚ ਪਾਉਂਗੀ ਇੱਕ ਜਿਹੜਾ ਆਪਣੇ ਜ਼ੁਕਾਮ ਨੂੰ ਠੀਕ ਕਰਨ ਵਾਲੀ ਚੀਜ਼ ਹੈ, ਉਹ ਪਾਉਂਗੀ ਮੈਂ ਇੱਕ ਚਮਚਾ ਖਸਖਸ। ਦੋ ਜਣਿਆਂ ਦਾ ਨਾ ਇਹ, ਤਾਂ ਇੱਕ ਚਮਚਾ ਮੈਂ ਪਾਤਾ, ਅੱਧਾ ਮੇਰੇ ਤੋਂ ਪਹਿਲਾਂ ਡੁੱਲ ਗਿਆ ਕਿਉਂਕਿ ਮੇਰੇ ਕੜਾਹੀ ਲੱਗ ਗਈ ਸੀ ਗਰਮ। ਇੱਕ ਚਮਚਾ ਮੈਂ ਇਹ ਵਾਲਾ ਚਮਚਾ ਭਰ ਕੇ ਪਾਇਆ। ਇਹ ਦੋ ਦੋ ਜਣੇ ਆਰਾਮ ਨਾਲ ਖਾ ਲੈਣਗੇ ਇਸ ਸਟੇਜ ਤੇ। ਥੋੜਾ ਜਿਹਾ ਦੋ ਕੁ ਗੇੜੇ ਤੁਸੀਂ ਇਹਦੇ ਦੇਣੇ ਨੇ। ਇਸ ਤੋਂ ਬਾਅਦ ਇਹਦੇ ਵਿੱਚ ਆਪਾਂ ਥੋੜਾ, ਗੈਸ ਕਰਦੀ ਹਾਂ ਬੰਦ ਮੈਂ, ਕਿਉਂਕਿ ਮੇਰੀ ਕੜਾਹੀ ਜ਼ਿਆਦਾ ਗਰਮ ਹੋ ਗਈ ਹੈ ਤੇ ਲੋ ਤੇ ਵੀ ਵੱਧ ਗਰਮ, ਕਿਉਂਕਿ ਬੇਸਣ ਭੁੱਜ ਚੁੱਕਿਆ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਇੱਕ ਗਲਾਸ ਦੁੱਧ। ਤੇ ਮੈਂ ਨਾ ਹੁਣ ਇੱਕ ਗਲਾਸ ਦੁੱਧ ਦਾ ਪਾਉਣਾ, ਪਾਣੀ ਨਹੀਂ ਆਪਾਂ ਪਾਉਣਾ। ਖਸਖਸ ਨੂੰ ਪੋਪੀ ਸੀਡ ਜਿਹਨੂੰ ਕਹਿੰਦੇ ਨੇਗੇ, ਇੰਗਲਿਸ਼ 'ਚ ਪੋਪੀ ਸੀਡ ਵੀ ਕਹਿ ਦਿੰਦੇ ਨੇ, ਤੇ ਅਸੀਂ ਵੈਸੇ ਅਸੀਂ ਤਾਂ ਜਿਹੜੇ ਹੁਣ ਪੁਰਾਣੀਆਂ ਲੇਡੀ ਆ, ਤਾਂ ਖਸਖਸ ਹੀ ਕਹਿ ਦਿੰਦੇ ਆ। ਤੇ ਇਹਨੂੰ ਮੈਂ 1 ਮਿੰਟ, ਸਿਰਫ 1 ਮਿੰਟ ਭੁੰਨਿਆ, ਤੇ ਹੁਣ ਇਹਦੇ ਵਿੱਚ ਪਾਣੀ ਦੀ ਜਗ੍ਹਾ ਤੇ ਆਪਾਂ ਦੁੱਧ ਪਾਵਾਂਗੇ। ਇਹਨੂੰ ਮੈਂ ਅੱਛੇ ਤਰੀਕੇ ਨਾਲ ਹਿਲਾਉਂਗੀ ਤਾਂ ਕਿ ਇਹਦੇ ਵਿੱਚ ਲੰਮਸ ਨਾ ਪੈਣ। ਹੁਣ ਮੈਂ ਗੈਸ ਨੂੰ ਚਾਲੂ ਕਰੂੰਗੀ, ਕਿਉਂਕਿ ਗੈਸ ਨੂੰ ਹੁਣ ਆਪਾਂ ਨਾ ਫੁੱਲ ਰੱਖਣਾ ਹੈ, ਤਾਂ ਕਿ ਇਹਦੇ ਵਿੱਚ ਗੁਟਲੀਆਂ ਨਾ ਬਣਨ। ਇੱਕ ਕੜਛੀ ਆਪਾਂ ਬੇਸਣ ਦੀ ਪਾਈ ਸੀਗੀ, ਤਾਂ ਇਹਦੇ ਵਿੱਚ ਮੈਂ ਅੱਧੀ ਕੜਛੀ ਚੀਨੀ ਦੀ ਪਾਉਂਗੀ।
ਆ ਦੇਖੋ, ਬਾਕੀ ਮਿੱਠਾ ਤੁਸੀਂ ਆਪਦੇ ਅਕੋਰਡਿੰਗ ਪਾ ਸਕਦੇ ਹੋ, ਜਿੰਨਾ ਕੁ ਤੁਸੀਂ ਖਾਂਦੇ ਹੋ। ਚਾਹੇ 2 ਚਮਚੇ, ਸਿਰਫ 2 ਚਮਚੇ ਹੀ ਹੋਣਗੇ, 2 ਨਹੀਂ ਤਾਂ 2.5 ਚਮਚੇ ਹੋਣਗੇ ਚੀਨੀ ਦੇ ਪਾਉਣੇ ਨੇ। ਤੇ ਇਹਨੂੰ ਹੁਣ ਨਾ ਤੇਜ਼ ਫਲੇਮ ਤੇ ਆਪਾਂ ਰਲਾਵਾਂਗੇ, ਮਿਕਸ ਕਰਾਂਗੇ, ਤਾਂ ਕਿ ਇਹਦੇ ਵਿੱਚ ਗੁਠਲੀਆਂ ਨਾ ਪੈਣ। ਵੈਸੇ ਪੈਂਦੀਆਂ ਨਹੀਂ, ਪਰ ਮੈਂ ਨਵੀਆਂ ਬੱਚੀਆਂ ਨੂੰ ਦੱਸ ਰਹੀ ਹਾਂ ਵੀ ਤੁਸੀਂ ਫਿਰ ਵੱਧ ਫਲੇਮ ਕਰ ਦੇਣੀ ਹੈ। ਮੈਂ ਇਹ ਜਿਹੇ ਨੁਸਖੇ ਆਪਦੀ ਸੱਸ ਤੇ ਜੋ ਸਾਡੇ ਪਰਿਵਾਰ 'ਚ, ਸਹੁਰੇ ਘਰ 'ਚ ਚੱਲਦਾ ਸੀ, ਸਾਰੇ ਸਿੱਖੇ ਔਰ ਸਾਰੇ ਅਪਣਾਏ ਨੇ। ਤੇ ਮੈਂ ਆਪਦੀਆਂ ਬੱਚੀਆਂ ਨੂੰ ਵੀ ਕਹਿੰਦੀ ਹੈਗੀ ਵੀ ਤੁਸੀਂ ਨਿਰਾ ਪੁਰਾ ਦਵਾਈਆਂ ਤੇ ਆਪਦੇ ਬੱਚਿਆਂ ਨੂੰ ਨਾ ਰੱਖੋ, ਦਵਾਈਆਂ ਦੇ ਸਾਈਡ ਇਫੈਕਟ ਬਹੁਤ ਨੇ। ਇਹ ਤੁਸੀਂ ਜ਼ਰੂਰ ਬਣਾ ਕੇ ਖਾਇਓ। ਐ ਨਹੀਂ ਹੈਗਾ ਤੁਹਾਨੂੰ 10 ਦਿਨ ਹੋ ਗਏ ਦਵਾਈ ਲੈਂਦੇ ਨੂੰ ਬਾਅਦ ਚੋਂ, ਕਿਉਂਕਿ ਇਹਨੇ ਨਾ ਤੁਹਾਡੇ ਸ਼ੁਰੂਆਤ 'ਚ ਹੀ ਖਾ ਲਓ, ਤੁਹਾਨੂੰ ਕਦੇ ਵੀ ਦਵਾਈ ਲੈਣ ਦੀ ਜ਼ਰੂਰਤ ਨਹੀਂ ਪਊਗੀ। ਜੇ ਤੁਸੀਂ ਇਹਨੂੰ ਖਾਣਾ ਵੀ ਕਿਹੜੇ ਸਮੇਂ ਤੇ ਆ, ਉਹ ਪੂਰਾ ਰੈਡੀ ਕਰਕੇ ਮੈਂ ਤੁਹਾਨੂੰ ਦੱਸੂੰਗੀ। ਇਹਨੂੰ ਹੁਣ ਪੂਰਾ ਉਬਾਲ ਆਉਣ ਦਿੰਨੇ ਆਪਾਂ, ਕਿਉਂਕਿ ਇਹਨੂੰ ਗਾੜ੍ਹਾ ਨਹੀਂ ਬਣਾਉਣਾ ਪ੍ਰਸ਼ਾਦ ਵਰਗਾ, ਇਹਨੂੰ ਆਪਾਂ ਨਾ ਪਤਲਾ ਰੱਖਣਾ।
3.
ਇਹਨੂੰ ਉਬਾਲਾ ਆਉਣਾ ਸ਼ੁਰੂ ਹੋ ਗਿਆ। ਹੁਣ ਮੈਂ ਥੋੜ੍ਹਾ ਜਿਹਾ ਫਲੇਮ ਨੂੰ ਘੱਟ ਕੀਤਾ ਤੇ ਇਹਨੂੰ 2-3 ਮਿੰਟ ਮੈਂ ਪਕਾਉਂਗੀ, ਤਾਂ ਕਿ ਜਿਹੜੀ ਆਪਾਂ ਪੋਪੀ ਸੀਡ ਖਸਖਸ ਪਾਈ ਹੈ ਨਾ ਵਿੱਚ, ਉਹ ਚੰਗੀ ਤਰ੍ਹਾਂ ਦੁੱਧ ਦੇ ਵਿੱਚ ਮਿਕਸ ਹੋ ਕੇ ਆਪਦਾ ਅਸਰ ਛੱਡ ਦੇਵੇ। ਤੇ ਕਿਉਂਕਿ ਜਿਹੜਾ ਬੇਸਣ ਹੈ, ਇਹ ਬੇਸਣ ਵੀ ਖੁਸ਼ਕ ਹੁੰਦਾ ਤੇ ਪੋਪੀ ਸੀਡ ਵੀ ਰੇਸ਼ੇ ਨੂੰ ਘਟਾਉਂਦੀ ਹੈ। ਜੇ ਤੁਸੀਂ ਸਾਬਤ ਬੱਚੇ ਖਾ ਸਕਦੇ ਨੇ ਤਾਂ ਸਾਬਤ ਪਾ ਲਿਆ ਕਰੋ। ਜੇ ਤੁਹਾਡੇ ਬੱਚੇ ਬਹੁਤ ਛੋਟੇ ਨੇ, ਉਹ ਨਖਰਾ ਜਿਹਾ ਕਰਦੇ ਨੇ ਵੀ ਆਹ ਦਾਣੇ ਜਿਹੇ ਕੀ ਆਈ ਜਾਂਦੇ ਨੇ ਵਿੱਚ, ਫਿਰ ਤੁਸੀਂ ਥੋੜ੍ਹੀ ਜਿਹੀ ਉਹਨੂੰ ਨਾ, ਚਾਹੇ ਦੀ ਤਾਂ ਸਿਲਵੱਟੇ 'ਚ ਕੁੱਟ ਲਿਆ ਕਰੋ ਜਾਂ ਮਿਕਸੀ 'ਚ ਪੀਸ ਲਿਆ ਕਰੋ, ਤੇ ਪੀਸ ਕੇ ਵੀ ਪਾ ਸਕਦੇ ਹੋ। ਕੰਮ ਉਹਨੇ ਉਨਾ ਹੀ ਕਰਨਾ। ਜੇ ਤੁਹਾਡੇ ਕੋਲੇ ਮਤਲਬ ਨਹੀਂ ਤੁਸੀਂ ਪੀਸਣਾ ਚਾਹੁੰਦੇ ਤਾਂ ਤੁਸੀਂ ਇਸੇ ਤਰ੍ਹਾਂ ਪੀਸ ਕੇ ਖਾ ਲਓ। ਇਹ ਜਿਹੜਾ ਹੁੰਦਾ ਨਾ 2-3 ਮਿੰਟ ਇਸ ਤਰ੍ਹਾਂ ਤੁਸੀਂ ਇਹਨੂੰ ਪਕਾਉਣਾ ਹੈ, ਬਿਲਕੁਲ ਗਾੜ੍ਹਾ ਨਹੀਂ ਕਰਨਾ ਹੈਗਾ, ਪ੍ਰਸ਼ਾਦ ਨਹੀਂ ਬਣਾਉਣਾ ਇਹਦਾ। ਬਸ। ਇਹ ਆਪਣਾ ਬੇਸਣ ਦਾ ਜ਼ੁਕਾਮ ਵਾਲੀ ਔਸ਼ਧੀ ਬਣ ਕੇ ਤਿਆਰ ਹੋ ਗਈ ਹੈ।
ਤੇ ਇਹਨੂੰ ਤੁਸੀਂ ਵੇਸਣ ਦਾ ਪ੍ਰਸ਼ਾਦ ਨਾ ਸਮਝਿਓ, ਇੱਕ ਦਵਾਈ ਆ ਇਹ। ਇਹ ਤੁਸੀਂ ਜਿੱਦਣ ਹੀ ਤੁਹਾਨੂੰ ਲੱਗੇ ਵੀ ਹੁਣ ਮੌਸਮ ਜਿਵੇਂ ਚੇਂਜ ਹੋ ਰਿਹਾ, ਤਾਂ ਇਹਦੇ ਵਿੱਚ ਜ਼ੁਕਾਮ ਜ਼ਕੂਮ ਬਹੁਤ ਜ਼ਿਆਦਾ ਹੋ ਰਹੇ ਨੇ, ਕਿਉਂਕਿ ਕਦੇ ਤਾਂ ਗਰਮੀ ਬਹੁਤ ਹੋ ਜਾਂਦੀ ਹੈ, ਕਦੇ ਘੱਟ ਹੋ ਜਾਂਦੀ ਹੈ, ਇਸ ਕਰਕੇ। ਤੇ ਇਹਨੂੰ ਤੁਸੀਂ ਜਦੋਂ ਸਟਾਰਟਿੰਗ ਹੀ ਹੁੰਦੀ ਆ, ਜਦ ਹੀ ਤੁਸੀਂ ਬਣਾ ਕੇ ਇਸ ਤਰ੍ਹਾਂ ਬਣਾ ਤੁਸੀਂ ਲਓ, ਚਾਹੇ ਜਦੋਂ ਵੀ ਇਹਨੂੰ ਗਰਮ ਕੋਸੇ ਕੋਸੇ ਨੂੰ ਜਦੋਂ ਤੁਸੀਂ ਜਮਾਂ ਬਿਲਕੁਲ ਸੌਣ ਜਾਣਾ, ਉਦੋਂ ਪਤਲੇ ਪਤਲੇ ਨੂੰ, ਜਿਹੜੇ ਸਿਆਣੇ ਨੇ ਉਹ ਤਾਂ ਪੀ ਲੈਣਗੇ, ਪੀ ਕੇ ਆਪਦਾ ਪੈ ਜਾਓ ਤੇ ਸਵੇਰ ਨੂੰ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ, ਬਿਨਾਂ ਦਵਾਈ ਤੋਂ ਤੁਹਾਨੂੰ ਇਹ ਠੀਕ ਕਰੂ। ਦੋ ਕੁ ਡੰਗ ਲੈ ਲਿਓ ਬਸ, ਦੋ ਡੰਗ ਹੀ ਕਾਫੀ ਹੈ, ਦਵਾਈ ਲੈਣ ਦੀ ਬਿਲਕੁਲ ਜ਼ਰੂਰਤ ਨਹੀਂ ਪੈਣੀ। ਪਹਿਲੇ ਡੋਜ਼ ਦੇ ਵਿੱਚ ਹੀ ਤੁਹਾਨੂੰ ਪਤਾ ਲੱਗ ਜੂਗਾ। ਤੇ ਜੇ ਤੁਹਾਡੇ ਬੱਚੇ ਨੇ ਛੋਟੇ, ਬੱਚੇ ਕਈ ਵਾਰੀ ਇਹੋ ਜਿਹੇ ਨੂੰ ਨਹੀਂ ਵੀ ਖਾਣਾ ਪਸੰਦ ਕਰਦੇ, ਵੈਸੇ ਤਾਂ ਇਹਨੂੰ ਤੁਸੀਂ ਜਿਹੜੀ ਖਸਖਸ ਪਾਈ ਹੈ ਵਿੱਚ, ਇਹਨੂੰ ਪੀਸ ਕੇ ਪਾ ਦਿਓ, ਤਾਂ ਬੱਚਿਆਂ ਨੂੰ ਦੁੱਧ ਵਾਂਗੂ, ਪਾਣੀ ਵਾਂਗੂ ਪਿਆ ਦਿਓ ਕਿਸੇ ਵੀ ਟਾਈਮ ਤੇ। ਚਲੋ ਉਹ ਤਾਂ ਵਿਚਾਰੇ ਛੋਟੇ ਮੰਨਦੇ ਵੀ ਨਹੀਂ ਨਾ ਵੀ ਅਸੀਂ ਸੌਣ ਵੇਲੇ ਹੀ ਖਾਣੀ ਹੈ। ਉਹਨਾਂ ਨੂੰ ਜਦੋਂ ਵੀ ਤੁਸੀਂ ਖਵਾਉਣਾ ਚਾਹੋ ਤਾਂ ਖਵਾ ਸਕਦੇ ਹੋ, ਪਰ ਫਰਕ ਜ਼ਰੂਰ ਪੈਂਦਾ ਤੇ ਠੀਕ ਵੀ ਕਰਦਾ। 100% ਮੇਰਾ ਇਹ ਪਰਤਿਆਇਆ ਹੋਇਆ ਨੁਸਖਾ ਹੈ ਤੇ ਇਹਨੂੰ ਤੁਸੀਂ ਜ਼ਰੂਰ ਫੋਲੋ ਕਰਿਓ, ਦਵਾਈਆਂ ਤੋਂ ਬਚੋ, ਦੇਸੀ ਜੋ ਆਪਣੇ ਵੱਡੇ ਵਡੇਰੇ ਕਰਦੇ ਸੀ। ਨਵੀਆਂ ਪੜ੍ਹੀਆਂ ਲਿਖੀਆਂ ਕੁੜੀਆਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਇਸ ਤਰ੍ਹਾਂ ਦੇ ਨੁਸਖੇ ਜ਼ਰੂਰ ਆਪਦੇ ਬੱਚਿਆਂ ਨੂੰ ਦਿਆ ਕਰੋ। ਦਵਾਈਆਂ ਤੋਂ ਜਿੰਨਾ ਵੀ ਦੂਰ ਰੱਖ ਸਕਦੇ ਹੋ ਰੱਖੋ। ਜੇਕਰ ਮੇਰੀਆਂ ਵੀਡੀਓ ਤੁਹਾਨੂੰ ਚੰਗੀਆਂ ਲੱਗ ਰਹੀਆਂ ਨੇ ਤਾਂ ਇਹਨਾਂ ਨੂੰ ਫੋਲੋ ਵੀ ਕਰਿਆ ਕਰੋ। ਮੇਰੇ ਚੈਨਲ ਨੂੰ ਨਵੇਂ ਜਿੰਨੇ ਵੀ ਮੇਰੇ ਭੈਣ ਭਰਾ ਤੇ ਮੇਰੇ ਬੱਚੇ ਨੇ, ਉਹ ਸਬਸਕ੍ਰਾਈਬ ਵੀ ਕਰਨ ਤੇ ਲਾਈਕ ਐਂਡ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਬਹੁਤ ਬਹੁਤ ਤੁਹਾਡਾ ਧੰਨਵਾਦ ਵੀਡੀਓ ਦੇਖਣ ਲਈ।